ਸਤਿ ਸ੍ਰੀ ਅਕਾਲ ਜੀ। ਲੋ ਵੀ ਦੋਸਤੋ, ਜਿਹੜੇ ਭਰਾ ਕੱਟੀਆਂ ਭਾਲਦੇ ਸੀ, ਜਿਵੇਂ ਕੋਈ ਭਰਾ ਭਾਲਦਾ ਸੀ ਵੀ ਛੋਟੀ ਹੋਵੇ ਇੱਕ ਤਾਂ ਵੀ ਜਾਇਜ਼ ਜਿਹੇ ਰੇਟ ਦੀ, ਜਾਇਜ਼ ਜਿਹੇ ਰੇਟ ਦੀ ਵੀ ਖੜੀ ਹੈ ਇੱਕ ਆਪਣੇ ਲਵੇ। ਜਿਵੇਂ ਇੱਕ ਬਾਈ ਭਾਲਦੇ ਸੀ ਵੀ ਕੋਈ ਟੀਕਾ ਭਰਾਉਣ ਦੇ ਕਾਬਲ ਆਹ ਕੱਟੀ ਦੋਸਤੋ, ਹੁਣ ਜਿਵੇਂ ਬਿਲਕੁਲ ਟੀਕਾ ਭਰਾਉਣ ਦੇ ਕਾਬਲ ਆ। ਢਾਈ ਕੁ ਸਾਲ ਦੀ ਉਮਰ ਆ। ਫੇਸ ਕੁਆਲਿਟੀ ਦੇਖੋ, ਸਿੰਗੀ ਸੁੰਗੀ ਬਿਲਕੁਲ ਗੋਲ ਕਰੀ ਖੜੀ ਆ ਕਰਮ ਵਾਲੀ। ਦੇਖੋ, ਸਿੰਗ ਸੁੰਗ ਗੋਲ ਆ, ਬਾਕੀ ਪਿੱਠ ਪੁੜਾ ਵੀ ਚੰਗਾ ਕਰਮ ਵਾਲੀ ਦਾ। ਤਰੀਕ ਹੈਗੀ ਅੱਜ ਦੋਸਤੋ ਚੌਦਾਂ ਚੌਦਾਂ ਤੇ ਅੱਠਵਾਂ ਮਹੀਨਾ। ਥਣ ਦਿਖਾ ਦਿੰਦੇ ਆ ਤੁਹਾਨੂੰ, ਚਾਰ ਥਣ ਨੇ ਪੂਰੇ ਵਧੀਆ ਗੈਪ ਤੇ ਕਰਮ ਵਾਲੀ ਦੇ। ਬਾਕੀ ਮਾੜੀ ਸੇਵਾ ਘੱਟ ਚਵਾਈ ਆ ਇਹ। ਮਹੀਨੇ ਡੂਢ ਮਹੀਨੇ ਚ ਟੀਕਾ ਭਰਾਇਆ ਜਾਊ ਇਹਦਾ, ਮਹੀਨਾ ਡੂਢ ਮਹੀਨਾ ਸਾਂਭ ਕੇ। ਇੱਕ ਆਹ ਤੇ ਦੋਸਤੋ ਕੱਟੀ, ਇਹ ਹੋਊਗੀ ਸਾਲ ਸਵਾ ਕੁ ਸਾਲ ਦੀ। ਥਣ ਥੁਣ ਇਹਦਾ ਵੀ ਚੰਗਾ। ਦੇਖੋ, ਰੇਟ ਕੁਛ ਮਰਜ਼ੀ ਕਰਾ ਲਿਓ, ਛੱਬੀ ਹਜ਼ਾਰ ਦੀ ਦੇ ਦਾਂਗੇ, ਛੱਬੀ ਚੋਂ ਮਾਣ ਤਾਣ ਕਰ ਦਾਂਗੇ। ਠੰਡੀਆਂ ਠੁੰਡੀਆਂ ਵਾਲੀਆਂ ਨੇ ਕਰਮ ਵਾਲੀਆਂ। ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ ਆ। ਨੰਬਰ ਮਾਲਕ ਵੀਰਾਂ ਸਕਰੀਨ ਤੇ ਚੱਲ ਰਿਹਾ, ਆਪਣੇ ਕੋਲ ਹੀ ਖੜੀਆਂ ਨੇ ਬਸ ਸਮਝ ਲਓ ਦੋਸਤੋ। ਨੰਬਰ ਸਕਰੀਨ ਤੇ ਆ, ਫੇਸ ਇਹਦਾ ਵੀ ਦੇਖੋ, ਇਹ ਡੈਰੀ ਚੋਂ ਆਈ ਆ। ਜਿਹੜੇ ਪੁਰਾਣੇ ਲੈਣੀ ਆ ਕਰ ਲਓ ਕਨੈਕਟ। ਆ ਵੱਡੀ ਦੇ ਦਾਂਗੇ ਦੋਸਤੋ ਤੁਹਾਨੂੰ ਸੈਂਤੀ ਹਜ਼ਾਰ ਦੀ, ਸੈਂਤੀ ਚੋਂ ਮਾਣ ਤਾਣ ਕਰ ਦਾਂਗੇ, ਢਾਈ ਸਾਲ ਉਮਰ ਆ। ਤੇ ਆਹ ਛੋਟੀ ਦੇ ਦਾਂਗੇ ਤੁਹਾਨੂੰ ਛੱਬੀ ਹਜ਼ਾਰ ਦੀ। ਜਿਹੜੇ ਪੁਰਾਣੇ ਲੈਣੀਆਂ ਨੇ ਕਰ ਲਓ ਕਨੈਕਟ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਤਰੀਕ ਅੱਜ ਹੈਗੀ ਆ ਦੋਸਤੋ ਚੌਦਾਂ, ਅੱਠਵਾਂ ਮਹੀਨਾ। ਥੱਲੋਂ ਪੂਰੀਆਂ ਚੰਗੀਆਂ ਨੇ, ਚਾਰ ਥਣ ਹੋਣਗੇ, ਕੋਈ ਪੰਜਵਾਂ ਥਣ ਨਹੀਂ ਹੋਣਾ।